ਮੇਰੀ ਰਗਾਂ 'ਚ ਖੂਨ ਉਹ ਪੂਰਾ ਪੰਜਾਬ ਦਾ। ਉਹ ਕਹਿੰਦੇ ਨੇ, ਮੈਂ ਖਾਧਾ ਪੰਜਾਬ, ਮੈਂ ਪੀਤਾ ਪੰਜਾਬ, ਮੈਂ ਜੀਆ ਪੰਜਾਬ, ਮੈਂ ਪੀਆ ਪੰਜਾਬ। ਮੇਰੇ ਰੋਮ ਰੋਮ 'ਚ, ਮੇਰੇ ਅੰਗ ਅੰਗ 'ਚ ਪੰਜਾਬ ਵਸਿਆ, ਪੰਜਾਬ ਦੀ ਮਿੱਟੀ ਦਾ ਬਣਿਆ ਹੋਇਆ। ਅੱਜ ਮੇਲੇ ਹੋ ਗਏ ਸੱਜਣਾ, ਹੋ ਲੱਗੇ ਗਮ ਵੀ ਦਿੱਤੇ ਹਰਾ, ਮੇਰੇ ਚਿੱਤ ਨੂੰ ਕੰਬਣੀ ਛਿੜ ਗਈ, ਤੈਨੂੰ ਦੇਖਿਆ ਜਦੋਂ ਜ਼ਰਾ। ਅੱਜ ਮੇਲੇ ਹੋ ਗਏ ਸੱਜਣਾ, ਹੋ ਲੱਗੇ ਗਮ ਵੀ ਦਿੱਤੇ ਹਰਾ, ਮੇਰੇ ਚਿੱਤ ਨੂੰ ਕੰਬਣੀ ਛਿੜ ਗਈ, ਤੈਨੂੰ ਦੇਖਿਆ ਜਦੋਂ ਜ਼ਰਾ।
ਸਤਿ ਸ੍ਰੀ ਅਕਾਲ, ਮੈਂ ਹੂੰ ਅਮਿਤ ਤਿਆਗੀ, ਤੁਸੀਂ ਵੇਖ ਰਹੇ ਹੋ Punjab Tak ਔਰ ਅੱਜ ਸਾਡੇ ਨਾਲ ਹੈ ਸ਼ਹਿਜ਼ਾਦਾ ਸਿੰਘ ਧਾਮੀ। आपने इन्होंने आपने इनको ढेर सारे सीरियल्स में देखा है, लेकिन आज मैं आपको इनकी वो बातें बताने जा रहा हूँ जो आपको पता नहीं है। फर्स्ट ऑफ ऑल, ਪੰਜਾਬ ਦੇ ਪੁੱਤਰ हैं, लुधियाना से इनका कनेक्शन है, चंडीगढ़ में पले बढ़े हैं और एक खास बात, सबसे इम्पोर्टेंट ਗੱਲ ਇਹ है कि ये बड़े ही अच्छे सिंगर हैं और पंजाबी फोक की इन्हां ਨੂੰ बहुत अच्छी नॉलेज है। तो शहज़ादा, welcome to Punjab Tak.
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
तो ਅਸੀਂ ਸਾਨੂੰ ਤਾਂ ਪਤਾ ਹੀ ਨਹੀਂ ਥਾ ਕਿ ਤੁਸੀਂ ਪੰਜਾਬ ਦੇ ਹੋ। ਤੁਹਾਡਾ ਨਾਮ ਜੋ ਹੈ ਨਾ ਥੋੜਾ कंफ्यूज कर देता है। तो नाम के पीछे ਕੀ ਰਾਜ਼ ਹੈ? ਸ਼ਹਿਜ਼ਾਦਾ, ਤੁਸੀਂ लगते भी शहजादे जैसे ਹੋ, ਬਟ क्या ਰਾਜ਼ ਹੈ ਤੁਹਾਡੇ ਨਾਮ ਦਾ? ਮੀਨਿੰਗ ਕੀ ਹੈ? ਸ਼ਹਿਜ਼ਾਦਾ ਅਸੀਂ ਜਾਣਦੇ ਹਾਂ, ਬਟ ਕੋਈ ਕਹਾਣੀ ਹੈ ਨਾਮ ਦੇ ਪਿੱਛੇ?
ਨਾਮ ਦੇ ਪਿੱਛੇ ਕਹਾਣੀ ਤਾਂ ਕੋਈ ਨਹੀਂ ਜੀ, ਬਸ ਘਰਦਿਆਂ ਦਾ ਸਭ ਤੋਂ ਜਿਹੜਾ ਲਾਡਲਾ ਪੁੱਤ ਹੁੰਦਾ, ਸਭ ਤੋਂ ਛੋਟਾ ਪੁੱਤ, ਉਹਨੂੰ ਉਹਨੂੰ ਪਿਆਰ ਨਾਲ ਨਾਮ ਦਿੱਤਾ ਜਾਂਦਾ। ਕਦੀ ਕਦੀ ਛੋਟਾ ਕਹਿ ਦਿੰਦੇ ਆ ਉਹਨੂੰ, ਕਦੀ ਕੁਛ ਕਹਿ ਦਿੰਦੇ। ਇੱਦਾਂ ਮੇਰੇ ਘਰਦਿਆਂ ਨੇ ਮੈਨੂੰ ਸ਼ਹਿਜ਼ਾਦਾ ਨਾਮ ਦਿੱਤਾ ਔਰ ਆਮ ਗਲੈਡ ਕਿ ਮੇਰੇ ਘਰ ਵਾਲਿਆਂ ਨੇ ਮੈਨੂੰ ਇੰਨਾ ਸੋਹਣਾ ਨਾਮ ਦਿੱਤਾ ਤੇ ਮੈਂ ਕੈਰੀ ਕਰ ਪਾ ਰਿਹਾ। I think ਲੋਕ ਕਹਿੰਦੇ ਨੇ ਕਿ ਹਾਂ, ਮੇਰੀ ਲੁੱਕ ਤੇ ਵੀ ਜਾਂਦਾ, I don't know, but it's good.
ਅਸੀਂ ਤੁਹਾਨੂੰ ਜਾਣਦੇ ਹਾਂ ਐਜ਼ ਐਨ actor, ਬਟ हमें आज पता चला कि ਤੁਸੀਂ ਬਹੁਤ ਵਧੀਆ ਸਿੰਗਰ ਹੋ और ख़ास बात है कि आपने ट्रेनिंग ली है विधिवत क्लासिकल संगीत की और ख़ासकर पंजाबी फोक में आपकी बहुत अच्छी पकड़ है। तो ज़्यादातर लोग पंजाबी गानों को या तो भंगड़ा और ते गिद्दा तक ही समझते हैं। Punjabi songs are much more than Giddha and Bhangra. तो क्या कहना है आपको ਪੰਜਾਬੀ ਮਿਊਜ਼ਿਕ ਔਰ ਤੁਹਾਡੀ ਨੌਲੇਜ ਕਿੰਨੀ ਹੈ ਪੰਜਾਬੀ ਗਾਣੇ ਵਿੱਚ?
ਪੰਜਾਬੀ ਫੋਕ ਦੇ ਵਿੱਚ ਨੌਲੇਜ ਇੰਨੀ ਹੈ ਕਿ ਮੈਂ ਮੈਂ ਜੰਮਿਆ ਪਲਿਆ ਪੰਜਾਬ 'ਚ ਅਤੇ ਮੇਰੀ ਰਗਾਂ 'ਚ ਖੂਨ ਉਹ ਪੂਰਾ ਪੰਜਾਬ ਦਾ। ਉਹ ਕਹਿੰਦੇ ਨੇ, ਮੈਂ ਖਾਧਾ ਪੰਜਾਬ, ਮੈਂ ਪੀਤਾ ਪੰਜਾਬ, ਮੈਂ ਜੀਆ ਪੰਜਾਬ, ਮੈਂ ਪੀਆ ਪੰਜਾਬ। ਮੇਰੇ ਰੋਮ ਰੋਮ 'ਚ, ਮੇਰੇ ਅੰਗ ਅੰਗ 'ਚ ਪੰਜਾਬ ਵਸਿਆ, ਪੰਜਾਬ ਦੀ ਮਿੱਟੀ ਦਾ ਬਣਿਆ ਹੋਇਆ। ਅਤੇ ਮੈਂ ਜਦ ਤੱਕ ਜਿਉਣਾ, ਜਦ ਤੱਕ ਜਿਉਂਦਾ ਰਹੂੰਗਾ ਇਸ ਧਰਤੀ 'ਤੇ, ਤਦ ਤੱਕ ਮੈਂ ਇਸ ਧਰਤੀ ਦਾ ਕਰਜ਼ਈ ਰਹੂੰਗਾ, ਕਿਉਂਕਿ ਇਸ ਧਰਤੀ ਨੇ ਮੈਨੂੰ ਜਨਮ ਦਿੱਤਾ, ਮੈਂ ਉੱਥੇ ਪਲਿਆ, ਮੇਰੀ ਪੜ੍ਹਾਈ ਉੱਥੇ, ਮੇਰੇ ਮਾਪੇ ਉੱਥੇ, ਮੇਰੇ ਦਾਦੇ ਪੜਦਾਦੇ ਸਾਰੇ ਉੱਥੇ ਜੰਮੇ ਪਲੇ ਨੇ। ਅਤੇ ਪੰਜਾਬ ਨਾਲ ਬਹੁਤ ਗਹਿਰਾ ਰਿਸ਼ਤਾ ਮੇਰਾ। ਜਦ ਵੀ ਮੈਂ ਪੰਜਾਬ ਜਾਂਦਾ, whenever I land to Chandigarh, ਤਾਂ ਮੈਨੂੰ ਐਂ ਲੱਗਦਾ ਕਿ ਮੈਂ ਘਰ ਵਾਪਸ ਆ ਗਿਆ ਅਤੇ ਸਾਰੀਆਂ ਯਾਦਾਂ ਜਿਹੜੀਆਂ ਪੜ੍ਹਾਈ ਵਾਲੀਆਂ, ਸਕੂਲ ਵਾਲੀਆਂ, ਕਾਲਜਿਸ ਵਾਲੀਆਂ, ਸਾਡੇ ਬਾਊ ਜੀ, ਮੇਰੀ ਬੇਬੇ, ਮੇਰੇ ਭਰਾ, ਮੇਰੇ ਕਜ਼ਨਸ ਜਿੰਨੇ ਵੀ ਨੇ ਸਾਰੇ, ਮਤਲਬ ਐਂ ਐਂ ਜੀ ਕਰਦਾ ਵੀ ਹੁਣ ਯਾਰ ਸਾਰਿਆਂ ਸਾਰਿਆਂ ਕੋਲ ਜਾਈਏ ਅਤੇ ਆਪਾਂ ਹੈ ਨਾ ਜੱਫੀ ਪਾਈਏ, ਸਾਰਿਆਂ ਨੂੰ ਮਿਲੀਏ ਨਾ ਚੰਗੇ ਤਰੀਕੇ ਨਾਲ। ਅਤੇ ਪੰਜਾਬੀ ਫੋਕ ਦੀ ਜੇ ਗੱਲ ਕਰੀਏ ਤਾਂ ਪੰਜਾਬੀ ਫੋਕ ਮੇਰੇ ਹਿਸਾਬ ਨਾਲ, ਮਤਲਬ ਮੈਂ ਪੰਜਾਬ ਜੰਮਿਆ ਨਾ, ਪੰਜਾਬ ਦਾ ਮੈਂ ਪੁੱਤ ਹਾਂ, ਅਤੇ ਮੈਨੂੰ ਲੱਗਦਾ ਕਿ ਅਗਰ ਸਭ ਤੋਂ ਮਿੱਠੀ ਗਾਇਕੀ ਮੈਨੂੰ ਜੋ ਲੱਗਦੀ ਹੈ, ਉਹ ਮੈਨੂੰ ਪੰਜਾਬੀ ਫੋਕ ਲੱਗਦੀ ਹੈ। ਉਹ ਜੋ ਪੰਜਾਬੀ ਫੋਕ ਦੇ ਮਤਲਬ ਮਿਠਾਸ ਹੈ, ਜੋ ਆਪਾਂ ਕਹਿੰਦੇ ਜੋ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਂਦਾ, ਬਹੁਤ ਬਹੁਤ ਪਿਆਰੇ ਪਿਆਰੇ ਸਿੰਗਰ ਨੇ ਸਾਡੇ, ਗੁਰਦਾਸ ਮਾਨ ਸਾਹਿਬ ਨੇ, ਅਮਰ ਸਿੰਘ ਚਮਕੀਲਾ ਜੀ ਨੇ, ਸਾਡੇ ਸਰਦੂਲ ਸਿਕੰਦਰ ਜੀ, ਹੰਸਰਾਜ ਹੰਸ ਜੀ, ਬਹੁਤ ਸਾਰੇ ਸਿੰਗਰਸ ਨੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਅੱਛਾ ਸੰਗੀਤ ਦਿੱਤਾ, ਅੱਛੇ ਗਾਣੇ ਦਿੱਤੇ, ਜੋ ਕਿ ਅੱਜ ਵੀ ਅਸੀਂ ਸੁਣਦੇ ਹਾਂ ਤਾਂ ਸਾਨੂੰ ਐਂ ਲੱਗਦਾ ਵੀ ਹਾਂ ਬਈ ਵੀ ਇਹ ਅੱਜ ਦਾ ਗਾਣਾ ਹੈ, ਹੈ ਨਾ। ਉਹ ਸੁਰਾਂ ਦਾ ਮਤਲਬ ਜੋ ਉਹਨਾਂ ਨੇ ਪੰਜਾਬੀ ਗਾਇਕੀ ਨੂੰ ਬੇਸ ਦਿੱਤਾ, ਉਹ ਸਾਡੇ ਪੰਜਾਬੀ ਫੋਕ ਨੇ ਦਿੱਤਾ। ਹਾਲਾਂਕਿ ਅੱਜ ਕੱਲ੍ਹ ਪੰਜਾਬੀ ਗਾਇਕੀ ਬਹੁਤ ਮੋਡਰਨਿਜ਼ਮ ਵੱਲ ਚਲੀ ਗਈ ਆ, ਬਹੁਤ ਜ਼ਿਆਦਾ ਗੈਂਗਸਟਾ ਬੀਟ 'ਤੇ ਗਾਣਾ ਸ਼ੁਰੂ ਕਰਤਾ ਆ, ਬਹੁਤ ਜ਼ਿਆਦਾ ਮਤਲਬ ਐਡਵਾਂਸ ਚੀਜ਼ਾਂ ਆ ਗਈਆਂ ਨੇ, ਬਟ ਪੰਜਾਬੀ ਫੋਕ ਹਮੇਸ਼ਾ ਪੰਜਾਬੀ ਫੋਕ ਹੀ ਰਹੂਗਾ ਅਤੇ ਉਹ ਪੰਜਾਬ ਦੀ ਜਾਨ ਹੀ ਰਹੂਗਾ।
ਅਮਰ ਸਿੰਘ ਚਮਕੀਲਾ ਦੀ ਗੱਲ ਜੋ ਆਈ ਹੈ, ਅੱਜਕੱਲ੍ਹ ਉਹਦੇ ਵਿੱਚ ਇੱਕ ਫਿਲਮ ਵੀ ਆ ਰਹੀ ਹੈ, दिलजीत दोसांझ रोल कर रहे हैं वो। उससे पहले एक वेब सीरीज़ भी आई थी चमक। तो एटीज़ के लोग अगर जानते हो तो पंजाबी फोक की शुरुआत अमर सिंह चमकीला ने की थी। किस तरह का म्यूज़िक था? आप तो बहुत छोटे, पता नहीं बॉर्न भी हुए थे कि नहीं, तो क्या देखते हैं, समझते हैं अमर सिंह चमकीला के बारे में? कुछ ऐसी बातें उनके सुर के बारे में, म्यूज़िक के बारे में बात करना चाहूँगा, उनकी कंट्रोवर्सी के बारे में हम बात नहीं करेंगे। किस तरह का म्यूज़िक था एंड उनका कितना सिग्निफिकेंट रोल है पंजाबी म्यूज़िक में?
ਪੰਜਾਬੀ ਮਿਊਜ਼ਿਕ ਜੇ ਆਪਾਂ ਕਿਹਾ ਜਾਵੇ ਤਾਂ ਪੰਜਾਬੀ ਫੋਕ ਨੂੰ ਜਨਮ ਤਾਂ ਮੈਨੂੰ ਨਹੀਂ ਪਤਾ ਵੀ ਅਮਰ ਸਿੰਘ ਚਮਕੀਲਾ ਜੀ ਨੇ ਦਿੱਤਾ, ਬਟ ਪੰਜਾਬੀ ਫੋਕ ਦੇ ਵਿੱਚ ਉਹਨਾਂ ਦਾ ਬਹੁਤ ਅਹਿਮ ਰੋਲ ਹੈ ਵੀ ਉਹਨਾਂ ਨੇ ਬਹੁਤ ਅੱਛੇ ਅੱਛੇ ਸੌਂਗਸ ਦਿੱਤੇ ਨੇ, ਏਟੀਜ਼ 'ਚ ਦਿੱਤੇ ਨੇ, ਤਦ ਮੈਂ ਜੰਮਿਆ ਵੀ ਨਹੀਂ ਸੀਗਾ। ਅਤੇ ਅੱਜ ਕੱਲ੍ਹ ਦੇ singers we I think seventy percent of ਸਾਡੇ ਪੰਜਾਬ ਦੇ ਜਿਹੜੇ ਨਵੇਂ ਗਾਇਕ ਨੇ, ਸਿੰਗਰ ਨੇ, ਉਹ ਸਾਰੇ ਉਹਨਾਂ ਨੂੰ ਹੀ ਕਾਪੀ ਕਰਦੇ ਨੇ, ਉਹਨਾਂ ਨੂੰ ਹੀ ਫੋਲੋ ਕਰਦੇ ਨੇ, ਉਹਨਾਂ ਦੀ ਹੀ ਬੀਟਸ ਨੂੰ ਉਹ ਇੱਕ ਮਾਡਰਨ ਤਰੀਕੇ ਨਾਲ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰਦੇ ਨੇ ਮਿਕਸ ਕਰਕੇ। ਅਤੇ ਉਹਨਾਂ ਨੇ ਬਹੁਤ ਅੱਛਾ ਬੇਸ ਦਿੱਤਾ, ਬਹੁਤ ਅੱਛੇ ਸੌਂਗ ਸੀ ਉਹਨਾਂ ਦੇ। ਅਤੇ ਮੈਨੇ ਮੈਂ ਸੁਣਿਆ ਕਿ ਅਮਰ ਸਿੰਘ ਚਮਕੀਲਾ ਨਾਮ ਦੀ ਇੱਕ ਮੂਵੀ ਆ ਰਹੀ ਹੈ ਅਤੇ ਮੈਂ ਵੀ ਉਸ ਮੂਵੀ ਲਈ ਆਡੀਸ਼ਨ ਕੀਤਾ ਸੀਗਾ, ਬਟ I think Diljit Dosanjh who is playing Chamkila in that movie, ਮੈਨੂੰ ਲੱਗਦਾ ਕਿ ਉਹਨਾਂ ਤੋਂ ਵਧੀਆ ਕੋਈ ਕਰ ਨਹੀਂ ਸੀ ਸਕਦਾ, ਕਿਉਂਕਿ ਜੋ ਪੰਜਾਬੀ ਫੋਕ ਦੇ ਉੱਤੇ ਦਲਜੀਤ ਦਲਜੀਤ ਦੋਸਾਂਝ ਦੀ ਅੱਜ ਦੀ ਡੇਟ ਦੇ ਵਿੱਚ ਜੋ ਪਕੜ ਹੈ, ਜੋ ਉਸ ਉਸ ਸਾਡੇ ਪੰਜਾਬ ਦੇ ਮੁੰਡੇ ਨੇ ਜਿੰਨਾ ਨਾਂ ਕੀਤਾ ਸਾਡੇ ਪੰਜਾਬੀ ਧਰਤੀ ਦਾ, ਸਾਡੇ ਪੰਜਾਬੀ ਗਾਇਕੀ ਦਾ, ਹਰ ਕਿਤੇ ਉਹ ਛਾਇਆ ਪਿਆ, ਹਰ ਕਿਤੇ ਗਾਉਂਦਾ ਹੈ। ਵੱਡੇ ਤੋਂ ਵੱਡਾ ਬੰਦਾ ਉਹਨੇ ਦੁਨੀਆ ਦਾ ਨਚਾ ਛੱਡਿਆ, ਅੰਬਾਨੀ ਨਚਾ ਛੱਡੇ, ਜਿਹੜੇ ਗੁਜਰਾਤੀ ਬੰਦੇ ਉਹ ਪੰਜਾਬੀ ਗਾਣਿਆਂ 'ਤੇ ਨੱਚਣ ਲਾਤੇ। ਅਤੇ ਮੈਨੂੰ ਲੱਗਦਾ ਕਿ ਇਸ ਕੈਰੈਕਟਰ ਨਾਲ ਜੋ ਜਸਟਿਫ ਕਹਿੰਦੇ ਨੇ, ਮਤਲਬ ਜਸਟਿਸ ਹੋ ਸਕਦਾ ਸੀਗਾ, ਉਹ ਦਲਜੀਤ ਦੋਸਾਂਝ ਹੀ ਕਰ ਸਕਦਾ ਸੀਗਾ ਅਤੇ ਉਹਨੂੰ ਮਿਲਿਆ। ਔਰ ਮੈਂ ਆਮ ਸ਼ੋਰ ਕਿ ਉਹਨੇ ਬਹੁਤ ਵਧੀਆ ਕੰਮ ਕੀਤਾ ਹੋਊਗਾ, ਜਿੱਦਾਂ ਕਿ ਆਪਾਂ ਦੇਖਿਆ ਬਹੁਤ ਸਾਰੀ ਮੂਵੀਜ਼ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਉਹਨੇ ਮੁੰਡੇ ਨੇ। ਅਤੇ I hope I I wish him best of luck ਕਿ ਦਲਜੀਤ ਭਾਜੀ ਚੱਕ ਦਿਓ ਫੱਟੇ।
चाहते हैं कि हम भी कोई गाना सुने आपसे, पंजाबी फोक, दो लाइनें आप भी हमारे दर्शकों के लिए गुनगुना दें।
ਚਲੋ ਜੀ, ਤਾਂ ਮੈਂ ਨਾਓ ਡੇਟ ਮੇਰਾ ਪੰਜਾਬੀ ਸਿੰਗਰ ਨੇ ਅਮਰਿੰਦਰ ਗਿੱਲ ਜੀ, ਅਤੇ he is one of my, ਮਤਲਬ ਬਹੁਤ ਜ਼ਿਆਦਾ ਮੈਨੂੰ ਇੱਕ ਤਾਂ ਬਹੁਤ ਸ਼ਾਂਤ ਸੁਭਾਅ ਵਾਲੇ ਨੇ ਉਹ।
फोक वाले।
ਮੈਂ ਸੁਣਿਆ, ਮੈਂ ਉਹਨਾਂ ਨਾਲ ਕੰਮ ਕਦੀ ਨਹੀਂ ਕੀਤਾ, ਪੰਜਾਬੀ ਇੰਡਸਟਰੀ 'ਚ ਮੈਂ ਨਹੀਂ ਕੰਮ ਕੀਤਾ, ਹੋਪਫੁਲੀ ਕਰਾਂਗੇ ਕਦੀ। ਮੈਂ ਚਾਹੁੰਦਾ ਬਹੁਤ ਜ਼ਿਆਦਾ ਕਿ ਮੈਂ ਪੰਜਾਬ ਦਾ ਤਾਂ ਮੈਂ ਪੰਜਾਬੀ ਇੰਡਸਟਰੀ 'ਚ ਵੀ ਕੰਮ ਕਰਾਂ। ਹੋਪਫੁਲੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੂਗਾ ਤੇ ਜ਼ਰੂਰ ਆਪਾਂ ਕੰਮ ਕਰਾਂਗੇ। ਬਟ ਉਹਨਾਂ ਦੇ ਗਾਣੇ ਮੈਨੂੰ ਇੰਨੇ ਵਧੀਆ ਲੱਗਦੇ ਨੇ, ਇੰਨੇ ਵਧੀਆ ਲੱਗਦੇ ਨੇ। ਮੈਂ ਮੈਂ ਜ਼ਿਆਦਾ ਮਤਲਬ ਮੈਂ ਗਾਇਕੀ 'ਚ ਆਇਆ, ਮਤਲਬ ਮੈਂ ਸਿੱਖਿਆ, ਮੈਨੂੰ ਜਿੰਨਾ ਕੁ ਆਉਂਦਾ ਹੈ ਨਾ, ਮੈਂ ਨਹੀਂ ਕਹਿੰਦਾ ਵੀ ਮੈਨੂੰ ਆਉਂਦਾ, ਕੋਈ ਵੀ ਇੰਨਾ ਉਹ ਨਹੀਂ ਹੁੰਦਾ ਐਕਸਪਰਟ ਵੀ ਉਹਨੂੰ ਗਾਇਕੀ ਪੂਰੀ ਤਰ੍ਹਾਂ ਆ ਜਾਵੇ, ਹਰ ਬੰਦਾ ਹਰ ਉਮਰ ਤੱਕ ਸਿੱਖਦਾ ਰਹਿੰਦਾ। ਅਤੇ ਅਮਰਿੰਦਰ ਗਿੱਲ ਜੀ ਦੇ ਗਾਣੇ ਜਿਹੜੇ ਨੇ ਉਹ ਮੈਨੂੰ ਬਹੁਤ ਪਸੰਦ ਨੇ ਅਤੇ ਉਹ ਮੈਂ ਕੋਸ਼ਿਸ਼ ਕਰੂੰਗਾ ਅਮਰਿੰਦਰ ਭਾਜੀ। ਹੂੰ ਹੂੰ ਅੱਜ ਮੇਲੇ ਹੋ ਗਏ ਸੱਜਣਾ, ਹੋ ਲੱਗੇ ਗਮ ਵੀ ਦਿੱਤੇ ਹਰਾ, ਮੇਰੇ ਚਿੱਤ ਨੂੰ ਕੰਬਣੀ ਛਿੜ ਗਈ, ਤੈਨੂੰ ਦੇਖਿਆ ਜਦੋਂ ਜ਼ਰਾ, ਹੋ ਸਾਨੂੰ ਸਾਰਾ ਹੀ ਜੱਗ ਵੇਖਦਾ, ਹਾਂ ਮੇਰੇ ਹਾਣੀਆਂ, ਉਹ ਸਾਨੂੰ ਸਾਰਾ ਹੀ ਜੱਗ ਵੇਖਦਾ, ਉਹ ਤੇਰਾ ਕਿੱਦਾਂ ਹੱਥ ਫੜਾਂ।
तो मैंने सुना कि आप बनने सिंगर आए थे, गलती से actor बन गए, क्या सच है ये?
ਹਾਂਜੀ, ਮੈਂ ਬਣਨਾ ਤਾਂ ਚਾਹੁੰਦਾ ਸੀਗਾ ਵੀ ਮੈਂ ਗਾਇਕੀ ਚਾਹਾਂ। ਮੇਰੇ ਹਿਸਾਬ ਨਾਲ ਵੀ ਸਾਡੇ ਪੰਜਾਬ ਦੇ ਵਿੱਚ ਇੱਟ ਪੱਟੋ ਤਾਂ ਸਿੰਗਰ ਨੇ ਅਤੇ ਹਰ ਬੰਦਾ ਉੱਥੇ ਸਿੰਗਰ ਬਣਨਾ ਚਾਹੁੰਦਾ, ਕਿਉਂਕਿ ਸਾਡੇ ਉੱਥੇ ਗਾਣਿਆਂ ਨੂੰ ਬਹੁਤ ਜ਼ਿਆਦਾ, ਮੈਨੂੰ ਲੱਗਦਾ ਕਿ ਪੰਜਾਬੀ ਗਾਇਕੀ ਹੀ ਆ ਹਰ ਪਾਸੇ ਜਿਹੜੀ ਅੱਜ ਕੱਲ੍ਹ ਛਾਈ ਪਈ ਆ। ਅਤੇ ਇਸ ਕਰਕੇ ਮੇਰਾ ਵੀ ਦਿਲ ਸੀਗਾ ਕਿ ਮੈਂ ਸਿੰਗਰ ਬਣਾ। ਮੈਂ ਸਿੱਖਣ ਦੀ ਕੋਸ਼ਿਸ਼ ਵੀ ਕੀਤੀ, ਜਿੰਨਾ ਸਿੱਖ ਪਾਏ ਆਪਾਂ ਸਿੱਖਿਆ, ਕੋਸ਼ਿਸ਼ ਵੀ ਕੀਤੀ ਕਿ ਬਣੀਏ, ਬਟ I think ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਕੁਛ ਹੋਰ ਮਨਜ਼ੂਰ ਸੀ। ਉਹ ਕਹਿੰਦੇ ਸੀ ਨਹੀਂ ਕਾਕਾ, ਤੂੰ ਕੈਮਰੇ ਦੇ ਸਾਹਮਣੇ ਕੰਮ ਕਰ, ਗਾਇਕੀ ਕਰਾਵਾਂਗੇ, ਕਦੀ ਮਿਲੂਗਾ ਮੌਕਾ ਤਾਂ ਜ਼ਰੂਰ ਕਰਾਂਗੇ, ਬਟ ਫਿਲਹਾਲ ਤਾਂ ਝੋਲੀ ਆਪਣੀ ਐਕਟਿੰਗ ਨਾਲ ਭਰੀ ਹੋਈ ਹੈ।
तो भाई अ, ये थे shezada dhami and आज ਸਾਨੂੰ पता चला कि ये कितने टैलेंटेड है। तो क्या कहेंगे व्यूअर्स को, फैंस को, जो हमेशा आपको इतना पसंद किया, चाहे आप actor हो और अब आपके सिंगिंग अवतार भी, तो उन्होंने कुछ कहना चाहते हैं?
ਮੈਂ ਸਾਰੇ ਜਿੰਨੇ ਵੀ ਸਰੋਤੇ ਨੇ, ਜਿਹੜੇ ਵੀ ਮੈਨੂੰ ਜਾਣਦੇ ਨੇ, ਜਿਨ੍ਹਾਂ ਨੇ ਮੈਨੂੰ ਜਿੰਨਾ ਕੁ ਵੇਖਿਆ ਤੇ ਜਿੰਨਾ ਕੁ ਪਿਆਰ ਦਿੱਤਾ, ਉਹ ਸਭ ਲਈ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ ਮੈਂ ਉਹਦਾ ਕਰਜ਼ਾ ਲਾਹ ਨਹੀਂ ਸਕਦਾ ਵੀ ਜਿੰਨਾ ਤੁਸੀਂ ਪਿਆਰ ਦਿੰਦੇ ਹੋ, ਤੇ ਪਿਆਰ ਹੀ ਦਿੰਦੇ ਰਹੋ। ਤੇ ਜਿਹੜਾ ਤੁਹਾਡਾ ਪਿਆਰ ਹੈ ਸਾਨੂੰ you know ਸਾਨੂੰ ਬਹੁਤ ਜ਼ਿਆਦਾ ਇਨਕਰੇਜ ਕਰਦਾ ਹੋਰ ਵਧੀਆ ਤੋਂ ਵਧੀਆ ਕੰਮ ਕਰਨ ਨੂੰ, ਤੇ ਤੁਹਾਡਾ ਪਿਆਰ ਹੀ ਸਾਨੂੰ ਅੱਗੇ ਲਿਜਾਊਗਾ। ਬਹੁਤ ਬਹੁਤ ਧੰਨਵਾਦ।
Thank you so much जी, ਆਇਆਂ ਨੂੰ। ऑलवेज Punjab Tak कोशिश करता है कि आपको हम अ, जो पंजाब से जुड़े हुए लोगों की छोटी छोटी और प्यारी प्यारी बातें दिखला सकें।